ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੇ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਤੁਹਾਡੇ ਜਾਣੇ ਪਛਾਣੇ ਚਿਹਰੇ ਕੋਲੇ, ਬਾਈ ਸੁਖਮੰਦਰ ਰੋਡਿਆਂ ਦੇ ਕੋਲੇ, ਕੋਠਿਆਂ ਦੇ ਵਿੱਚ ਆ, ਸੰਤਾਂ ਦੇ ਕੋਠੇ ਆ ਮਿੱਤਰੋ, ਤੇ ਸੁਖਮੰਦਰ ਬਾਈ ਦੇ ਘਰੇ ਆ, ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲੇ ਜਾਨਵਰ ਮਿੱਤਰੋ ਤੁਹਾਨੂੰ ਫੇਰ ਦਿਖਾਉਣੇ ਦੋ, ਕਿਉਂਕਿ ਫੋਨ ਵਾਲੀ ਤੁਸੀਂ ਲਿਆਤੀ ਨੇਰੀ ਚਿੱਟੇ ਕੱਟੇ ਦੀ, ਤੁਸੀਂ ਫਿਰ ਨਾ ਤਸੱਲੀ ਕਰਾਤੀ ਕਰਾਂ ਦੀ ਸੁਖਮੰਦਰ ਦੀ, ਇਹ ਗੱਲੋਂ ਮੈਂ ਮੰਨ ਗਿਆ ਤੁਹਾਨੂੰ। ਤੇ ਫਿਰ ਬਾਈ ਜਿੱਥੋਂ ਕੱਟਾ ਲੈ ਕੇ ਆਏ ਸੀ ਉਹਨਾਂ ਦੇ ਗਵਾਂਢੀਆਂ ਦੇ ਕੋਲੋਂ ਹੀ ਇੱਕ ਕੱਟਾ ਫਿਰ ਤੁਹਾਨੂੰ ਹੋਰ ਲਿਆਤਾ। ਹੁਣ ਬਾਈ ਨੇ ਕੱਟਾ ਉਹ ਵੀ ਚਿੱਟਾ ਹੀ ਲਿਆਇਆ, ਚੰਦਰਾ ਅੰਗਰੇਜ਼ ਹੀ ਲਿਆਇਆ, ਗੋਰਾ ਪਤਾ ਨਹੀਂ ਕਿੱਥੋਂ ਪੱਟ ਪੁੱਟ ਕੇ। ਆਓ ਕਰਦੇ ਆ ਗੋਰੇ ਬਾਰੇ, ਗੋਰੇ ਨੂੰ ਐਨੂੰ ਲੈ ਕੇ ਆ, ਕੱਢ ਕੇ ਬਾਹਰ ਨੂੰ ਲਿਆ ਇਹਦੇ ਬਾਰੇ। ਆਹ ਤੁਹਾਨੂੰ ਗੋਰਾ ਵਿਖਾਉਣਾ ਮੈਂ ਮਿੱਤਰੋ, ਤੇ ਇਹ ਪਤਾ ਨਹੀਂ ਹੁਣ ਕੈਨੇਡਾ ਚੋਂ ਆਇਆ ਕਿ ਆਸਟ੍ਰੇਲੀਆ ਚੋਂ ਲਿਆਇਆ ਕਿ ਪਤਾ ਨਹੀਂ ਨਿਊਜ਼ੀਲੈਂਡ ਚੋਂ ਲਿਆਇਆ, ਪਤਾ ਨਹੀਂ ਕਿੱਥੋਂ ਪੱਟ ਕੇ ਲਿਆਇਆ ਚੰਦਰਾ। ਕਰਦੇ ਆ ਗੱਲਬਾਤ। ਅੱਛਾ ਵੀ ਗਵਾਂਢੀਆਂ ਤੋਂ ਕੱਟਾ ਤੇ ਗਵਾਂਢੀਆਂ ਤੋਂ ਫੇਰ ਲੈ ਜਾਂਦਾ ਹੈ?
ਬਿਲਕੁਲ ਜੀ।
ਤੇ ਗਵਾਂਢ ਨਾਲ ਇੰਨੀ ਯਾਰੀ ਉਦੋਂ ਹੀ ਇੱਕ ਦੋਵੇਂ ਲੈ ਆਉਂਦਾ।
ਨਹੀਂ, ਉਹਦੇ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ
ਵੀ ਇੰਨੀ ਮੰਗ ਹੋਊਗੀ ਹਨਾ। ਹੈ ਸਿਰਾ ਹੋ ਗਿਆ।
ਵੈਸੇ ਸੋਹਣਾ ਹੈ ਕੱਟਾ, ਸਿਰਾ ਹੋ ਗਿਆ ਜੀ।
ਨਹੀਂ ਸਿਰਾ ਹੋ ਗਿਆ। ਕਿੰਨਾ ਜਿਹਨੂੰ ਕਹਿੰਦੇ ਆ
ਜਿਹਨੂੰ ਕਹਿੰਦੇ ਉਹ ਹੋ ਗਿਆ, ਉਹ ਹੋ ਗਿਆ।
ਉਹ ਹੋ ਗਿਆ, ਫਿਰ ਪਾਲਟੀ ਹੋ ਗਈ ਫਿਰ।
ਜਿਵੇਂ ਆਮ ਪਾਰਟੀ ਦੀ ਨੇਰੀ ਨੇ ਨਾ ਆਈ ਸੀ, ਐ ਨੇਰੀ ਆ ਗਈ ਉਹਦੀ।
ਹਾਂ, ਇਹ ਜਾਂ ਇੰਨੀ ਦੁਨੀਆ ਇੱਧਰ ਹੋ ਗਈ ਹਨਾ। ਤੇ ਅੱਜ ਫਿਰ ਦੇ ਦਈਏ।
ਦਿੱਤਾ ਭਜਿਆ, ਦਿੱਤਾ ਭਜਿਆ ਜੀ ਹੈ ਕੋਈ ਐ ਕਿੰਨੇ ਦੇਤਾ ਚੱਲ ਅਗਲੇ ਨੇ।
ਕਿੰਨੇ ਦਾ ਦਿੱਤਾ ਸੀ ਬਾਈ? ਇਹ ਵੀ ਜਾਇਜ਼ ਹੀ ਦੇ ਦੇਗਾ।
ਇਹ ਵੀ ਜਾਇਜ਼ ਹੀ ਇਹ ਕਿਹਣਾ।
ਕਿੰਨੇ ਚਿਰ ਦਾ ਬਾਈ ਇਹ?
ਇਹ ਹੋਊਗਾ 8 ਕੁ ਮਹੀਨਿਆਂ ਦਾ ਤਾਂ।
8 ਮਹੀਨਿਆਂ ਦਾ। ਕੱਟਾ ਚੰਗਾ ਇਹ ਵੀ ਯਾਰ ਹਨਾ।
ਕਰੈਕਟਰ ਤਾਂ ਬੜਾ ਚੰਗਾ ਥੱਲੇ।
ਕਰੈਕਟਰ ਵਾਕਿਆ ਹੀ ਚੰਗੇ ਆ ਬਾਈ। ਕਿੰਨੇ ਦਾ ਦੇ ਦਿਆਂਗੇ ਬਾਈ ਆਪਾਂ?
ਬਸ ਦੇ ਦਿਆਂ, ਫੋਨ ਤੇ ਦੇ ਦਿਆਂ ਕੋਈ ਨਹੀਂ।
ਫੋਨ ਤੇ ਦੇ ਦਿਆਂਗੇ।
ਹਾਂ, ਜਾਇਜ਼ ਹੀ ਦੇ ਦਿਆਂ।
ਤੋਰੀ ਬਾਈ ਕੱਢੀ ਮਾਰਿਆ ਬਾਹਰ। ਵੇਖੋ ਮੇਰੇ ਮਿੱਤਰੋ ਗੋਰਾ ਅੰਗਰੇਜ਼, ਇਹ ਆ ਅੰਗਰੇਜ਼ ਹੁਣ ਪਤਾ ਨਹੀਂ ਆਸਟ੍ਰੇਲੀਆ ਚੋਂ ਆਇਆ, ਨਿਊਜ਼ੀਲੈਂਡ ਤੋਂ, ਜਹਾਜ਼ ਜੂਝ ਤੋਂ ਲਾਇਆ ਕਿ ਬੱਸ ਤੇ ਨਹੀਂ ਲਿਆਇਆ ਕਿ ਗੱਡੀ ਤੇ ਨਹੀਂ?
ਨਹੀਂ, ਹਾਥੀ ਤੇ ਹੀ ਆ,
ਅੱਛਾ ਹਾਥੀ ਦੀ ਆ, ਹਾਥੀ ਤੇ ਹੀ ਭੇਜ ਦੇਗਾ। ਹੈ ਮੰਗ ਕਿੰਨੀ ਕੁ ਹੋਈ ਸੀ ਬਈ?
ਹਾਥੀ ਤੇ ਹੀ ਜਾਓ।
ਯਕੀਨ ਕਰੀ ਕੱਟੇ ਦੀ ਸਹੀ ਨਹੀਂ, ਮੰਗ ਕਿੰਨੀ ਹੋਈ ਸੀ ਕੱਟੇ ਦੀ ਦਿੱਲੀ ਦੀ ਇੱਕ?
ਨਹੀਂ, ਜਾਇਜ਼ ਹੀ ਦੇਵਾਂ ਉਹਦੀ। ਹਾਂ, ਉਹਨਾਂ ਨੂੰ ਮੈਂ ਕਹੀ ਤੁਹਾਨੂੰ ਕਿਰਾਇਆ ਹੀ ਬਹੁਤ ਪੈ ਜਾਊਗਾ ਐਡੀ ਵਾਰ ਦਾ, ਤਾਂ ਮੁੱਲ ਦੀ ਤਾਂ ਬਾਅਦ ਦੀ ਗੱਲ ਆ, ਉਹ ਤਾਂ ਤੂੰ ਕਿਰਾਏ ਤੋਂ ਕੀ ਲੈਣਾ।
ਹਾਂ ਹੂੰ ਹੂੰ ਹੂੰ
ਚਲੋ ਹੋਊਗਾ ਸ਼ੌਂਕ ਕੋਈ ਮੈਨੂੰ, ਆਪਾਂ ਇਹ ਨਹੀਂ ਕਹਿੰਦੇ।
ਹੂੰ ਸ਼ੌਂਕ ਆ ਅੱਡੋ ਚੀਜ਼ ਚੀਜ਼ ਦਾ, ਬਾਕੀ ਮਿਲਦੇ ਵੀ ਘੱਟ, ਤੂੰ ਭਾਵੇਂ ਕਿੱਥੋਂ ਲੈ ਆਇਆ ਦੋ, ਤੇਰੀ ਨਿਗਾਹ 'ਚ ਖੜੇ ਖੁੜੇ ਹੋਣਗੇ ਹਨਾ।
ਹਾਂ, ਮੈਂ ਵੇਖਿਆ ਹੀ ਹੋਣਾ ਹੈ।
ਤੇਰੀ ਨਿਗਾਹ ਤੂੰ ਡਰਦਾ ਨਿੱਕਾ ਲੈ ਕੇ ਆਇਆ, ਪਹਿਲਾਂ ਵੇਖਾਂ ਭਜਾਕਾ ਜੇ ਜਾਂ ਇੱਧਰ ਤੇ ਜਾਂ ਉੱਧਰ ਹਨਾ। ਹੈ ਇਹ ਤਾਂ ਇੱਕ ਤੀ ਨਾ ਦੂਆ ਜਿੰਨਾ ਨਾਂ ਵੀ ਕਿਹਾ ਫਿਰ ਇਹ ਰੱਖ ਲਾਂਗੇ, ਨਹੀਂ ਤਾਂ ਜੇ ਹੈਂ।
ਨਹੀਂ, ਸਹੀ ਗੱਲ ਹੈ। ਸਿੰਘ ਵੀ ਸੋਹਣਾ ਬਣਾ ਦੂਗਾ। ਅੱਖ ਦੇਖੋ ਜਮਾਂ ਉਸੇ ਤੇ ਹੈ।
ਇਹ ਚੱਲ ਥੋੜਾ ਜਿਹਾ ਵੱਡਾ ਪਲਿਆ ਘੱਟ ਥੋੜਾ ਜਿਹਾ।
ਇਹ ਹੁਣ ਬਣ ਜੂਗਾ ਨਾ,
ਹਾਂ ਜਦੋਂ ਲੈ ਕੇ ਗਿਆ ਅਗਲਾ ਫੀਡ ਤਾਂ ਪਾਊਗਾ ਹੀ ਇਹਨੂੰ।
ਫੀਡ ਪਾਊਗਾ ਨਾ।
ਇੱਕ ਮੈਂ ਕੱਟੀ ਵੇਖੀ ਸੀ ਬਾਈ ਚਿੱਟੀ, ਉਹ ਵੇਖੀ ਸੀ ਕਿਹੜੇ ਪਿੰਡ ਦੀ? ਉਦੋਂ ਵੀਡੀਓ ਬਣਾਉਣ ਗਿਆ ਸੀ ਮੈਂ, ਚਿੱਟੀ
ਮੈਨੂੰ ਲੱਗਦਾ ਮੁਕਤਸਰ ਵੱਲ ਸੀ, ਮੁਕਤਸਰ ਵਾਲ ਨਹੀਂ ਸੀ ਇੱਕ?
ਨਹੀਂ ਨਹੀਂ, ਉਹ ਇੱਥੇ ਸੀ ਆਪਣੇ ਇਲਾਕੇ ਦੇ ਵਿੱਚ ਪਿੰਡ ਸੀਗਾ ਉਹ ਮੋਗੇ ਜ਼ਿਲ੍ਹੇ ਦਾ ਯਾਰ ਝੁੱਟ ਹੈ ਨਾ। ਹਾਂ, ਨਵੇਂ ਚੰਦੀ।
ਆ ਚਿੱਟੀ ਕੱਟੀ।
ਨਵੇਂ ਕੱਟੀ ਚੱਟੀ ਬਾਈ ਦੇ ਬੂਰੀ ਮੱਝ ਤੇ ਬੂਰੀ ਮੱਝ ਦੇ ਪੇਟੋਂ ਚੱਟੀ ਕੱਟੀ ਪੈਦਾ ਹੋਈ। ਉਹ ਉਹਦਾ ਮੈਂ ਕੱਟੀ ਕਰਕੇ ਹੀ ਮੈਂ ਲਿਆ ਆਇਆ।
ਠੀਕ ਹੈ।
ਹੁਣ ਕਹਿੰਦਾ ਮੇਰੀ ਮੈਂਹ ਦੇ ਮੁੱਲ ਦੀ ਕੱਟੀ ਵਿਕਦੀ ਹੈ।
ਇਹ ਬੂਰੀ ਦਾ ਹੈ। ਬੂਰੀ, ਹਾਂ, ਬੂਰੀ ਮੱਝ ਦਾ ਹੈ।
ਇਹ ਵੀ ਬੂਰੀ ਦਾ ਹੀ ਹੈ। ਇਹ ਪੈਦਾ ਬੂਰੀ ਦੇ ਪੇਟੋਂ ਹੀ ਹੋਊਗਾ ਚਿੱਟਾ, ਕਾਲੀ ਦੇ ਤਾਂ ਘੱਟ ਪੈਦਾ ਹੋਊਗਾ।
ਹਾਂ
ਚਲੋ ਕਦੇ ਕਈ ਵਾਰੀ ਕੁਦਰਤ ਆ, ਆਪਾਂ ਮਿਲੇ ਨਹੀਂ।
ਨਾ, ਕੁਦਰਤ ਹੈ, ਹਾਂ।
ਹਾਂ, ਅੱਛਾ ਫਿਰ ਇਹ ਤਾਂ ਹੋ ਗਿਆ ਕੱਟਾ, ਤੇ ਹੁਣ ਇੱਕ ਮੈਂਹ ਵੀ ਦੱਸ ਦੇ
ਬਸ ਆ ਮੈਂ ਇੱਕ ਬਸ ਅੱਗੇ ਵੀ ਦਿਖਾਈ ਸੀ।
ਇਹਦੇ ਥੱਲੇ ਕਿੰਨਾ ਦੁੱਧ ਪਈ?
ਦੁੱਧ 10 ਕਿਲੋ ਹੀ ਹੈ।
ਠੀਕ ਆ, ਚਵਾਈ ਦੀ ਬੱਚਾ ਕੱਟਾ ਕਿ ਕੱਟੀ?
ਚੁਆਈ ਇੱਕ ਨੰਬਰ ਹੈ। ਮਗਰ ਕੱਟਾ ਹੀ।
ਮਗਰ ਕੱਟਾ। ਤੇ ਕਿੰਨੇ ਦੀ
ਇਹ ਲੱਖ ਰੁਪਏ ਦੇ ਦਿਆਂਗੇ।
ਮਾਨ ਕਰ ਦਈਏ?
ਪੂਰਾ।
ਕਿੰਨਾ ਕਰ ਦਈਏ?
5000।
95 ਦੀ ਦੇ ਦਈਏ?
ਹਾਂਜੀ।
ਹੋਰ ਕਰ ਦਈਏ ਮਾਨ?
92 ਦੇ ਦੀ।
ਫਿਰ ਕਹੇ ਵੀ ਕੱਟਾ ਲੈਣਾ ਨਾਲ।
ਕੱਟਾ ਜਿਹਨੇ ਮੈਂਹ ਲੈਣੀ ਉਹਨੇ ਕੱਟਾ ਹੀ ਕਰਨਾ।
ਜੇ ਮੈਂ ਕੱਟਾ ਲੈ ਲਊ ਅਗਲਾ, ਨਾਲ ਸਾਂਭ ਲੂ ਚਿੱਟਾ।
ਦੇ ਦਿਆਂ, ਕੋਈ ਨਹੀਂ, ਆਪਾਂ ਦੇਣਾ ਹੀ ਆ, ਆਪਾਂ ਕਿਹੜਾ ਰੱਖਣਾ ਹੈ।
ਠੀਕ ਆ, ਤੇ ਨੰਬਰ ਬਾਈ ਫਿਰ 991 073 915707336 ਤੇ ਕਰ ਲਓ ਬਾਈ ਨਾਲ ਰਾਬਤਾ।
57 36।
ਕੈਂਪ ਪਿੰਡ ਰੋਡੇ ਜ਼ਿਲ੍ਹਾ ਮੋਗਾ।